ਕੌਡੀ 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 ਕੌਡੀ।
ਦਰਸ਼ਕ ਵੀਰੋ ਤੇ ਪ੍ਰਸ਼ਾਸਨ ਤੇ ਜਿੰਨੇ ਕਮੈਂਟੇਟਰ ਆਏ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਇੱਕ ਮਹਿਰੋਂ ਦੇ ਟੂਰਨਾਮੈਂਟ ਤੇ ਅਨਾਉਂਸਮੈਂਟ ਕੀਤੀ ਸੀਗੀ ਮੈਂ ਕਿ ਪ੍ਰਸ਼ਾਸਨ ਨੂੰ ਚਾਹੀਦਾ ਸਖਤ ਸਟੈਂਡ ਲੈਣਾ, ਵੀ ਜੇ ਪ੍ਰਸ਼ਾਸਨ ਜਦੋਂ ਮਨਜ਼ੂਰੀ ਦਿੰਦਾ ਉਦੋਂ ਕਹਿ ਦੇਵੇ ਵੀ ਸੱਤ ਵਜੇ ਮੈਚ ਬੰਦ ਹੋਣ ਤੇ ਸੱਤ ਵਜੇ ਬੰਦ ਹੀ ਹੋਣ, ਤੇ ਜੇ ਸੱਤ ਵਜੇ ਬੰਦ ਨਹੀਂ ਹੁੰਦੇ ਤਾਂ ਜੁਰਮਾਨਾ ਸਿਸਟਮ ਚਾਲੂ ਹੋ ਜੇ, ਭਲਾ ਪੰਜ ਮਿੰਟ ਦਾ, ਦਸ ਮਿੰਟ ਦਾ ਲੱਖ ਰੁਪਈਆ। ਮੈਂ ਤਾਂ ਕਿਹਾ ਸੀਗਾ ਘੰਟੇ ਦਾ ਲੱਖ ਰੁਪਈਆ। ਤੇ ਆ ਮੇਰੇ ਕੋਲ ਹੀ ਖੜਾ ਇੱਕ ਕਮੈਂਟੇਟਰ, ਸ਼ਾਇਦ ਇਹ ਹੈਗਾ ਬਿੱਟੂ ਸੈਦੋਕੇ। ਇਹ ਕਹਿੰਦਾ ਜੀ ਕਈ ਲੋਕ ਬਥੇਰੇ ਆ ਜੁਰਮਾਨਾ ਭਰਨ ਵਾਲੇ, ਉਹ ਕਹਿਣਗੇ ਜੁਰਮਾਨਾ ਲੈ ਲਓ ਜਿੰਨਾ ਮਰਜ਼ੀ, ਅਸੀਂ ਤਾਂ ਅੱਧੀ ਰਾਤ ਤੱਕ ਚਲਾਵਾਂਗੇ। ਮੈਂ ਕਿਹਾ ਉੱਥੇ ਨਿਯਮ ਬਦਲ ਦਿਓ, ਉੱਥੇ ਪੰਜ ਪੰਜ ਮਿੰਟ ਬਾਅਦ ਲੱਖ ਲੱਖ ਪਾਉਣ ਲੱਗ ਜਾਓ, ਵੇਖਾਂਗੇ ਕਿੰਨਾ ਕੁ ਦਿੰਦੇ ਆ ਪੈਸਾ। ਤੇ ਕਈ ਥਾਵਾਂ ਤੇ ਅਨਾਉਂਸਮੈਂਟ ਪ੍ਰਸ਼ਾਸਨ ਵੱਲੋਂ ਹੋਈ ਸੀ ਵੀ ਅਸੀਂ ਪਰਚੇ ਕਰਾਂਗੇ। ਮੈਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਵੀ ਇਹ ਪਰਚੇ ਕਰਨਾ ਸਿਸਟਮ ਗਲਤ ਆ, ਸਾਡੀ ਯੂਥ ਤਾਂ ਪਹਿਲਾਂ ਹੀ ਗੁੰਮਰਾਹ ਹੋਈ ਵੀ ਆ, ਤੇ ਜਦ ਪਰਚੇ ਕਰੋਗੇ ਤਾਂ ਉਲਟ ਪੁੱਠੇ ਪਾਸੇ ਪਾ ਜਾਓਗੇ। ਕਾਲੇ ਦਿਨ ਤਾਂ ਕਬੱਡੀ ਦੇ ਪਹਿਲਾਂ ਆਏ ਆ, ਤੇ ਆ ਜਿਹੜੀ ਬੁੱਢੀ ਜਵਾਨੀ ਹੈ ਗਰਾਊਂਡਾਂ ਦੇ ਵਿੱਚ ਆਈ, ਜਿਹਨੂੰ ਰੁਪਿੰਦਰ ਬਾਜਾਂ ਮਾਰੀ ਜਾਂਦਾ, ਜਿਹਨੂੰ ਹੋਰ ਲੋਕ ਕਹਿੰਦੇ ਵੀ ਤੁਹਾਡੀ ਲੋੜ ਆ, ਉਹ ਲੋਕ ਕਹਿੰਦੇ ਆ ਵੀ ਕਬੱਡੀ ਤੁਹਾਨੂੰ ਕਬੱਡੀ ਦੀ ਲੋੜ ਨਹੀਂ, ਕਬੱਡੀ ਨੂੰ ਤੁਹਾਡੀ ਦੀ ਲੋੜ ਆ। ਉਹ ਮੈਂ ਕਿਹਾ ਅਸੀਂ ਉਸ ਟਾਈਮ ਆਏ ਆ ਜਦੋਂ ਵਰਦੀਆਂ ਤੇ ਵਰਦੀਆਂ ਦੇ ਵਿੱਚ ਇਹਨਾਂ ਨੂੰ ਮੂਹਰੇ ਕਰ ਦਿਓ ਜਿਹੜੇ ਘਰੇ ਬੈਠੇ ਸੀ, ਪਰ ਅਸੀਂ ਫੇਰ ਵੀ ਕਬੱਡੀ ਦਾ ਦਰਦ ਹੈ, ਅਸੀਂ ਆ ਗਏ ਆ ਤੇ ਕਬੱਡੀ 'ਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਦੇ ਆ। ਤੇ ਪਹਿਲਾ ਸੁਧਾਰ ਆ ਸੱਤ ਵਜੇ ਤੋਂ ਪਹਿਲਾਂ ਫਾਈਨਲ ਮੈਚ ਖਤਮ ਹੋਊਗਾ। ਅੱਜ ਸਾਨੂੰ ਥੋੜ੍ਹਾ ਜਿਹਾ ਅੜਿੱਕਾ ਜ਼ਰੂਰ ਪਿਆ, ਅਸੀਂ ਟਾਰਗੇਟ ਤਾਂ ਸੱਤ ਦਾ ਰੱਖਿਆ, ਪਰ ਮੈਂ ਸਾਢੇ ਛੇ ਨੂੰ ਵੀ ਖਤਮ ਕਰਨਾ ਚਾਹੁੰਦਾ ਸੀ, ਪੰਦਰਾਂ ਵੀਹ ਮਿੰਟ ਲੇਟ ਹੈ। ਇੱਕ ਮਿੰਟ ਮੇਰਾ ਵੀਰ ਰੁਕ ਜੀ। ਦੂਜੀ ਗੱਲ, ਰੇਡਰ ਰੋਕ ਦਿਓ ਇੱਕ ਮਿੰਟ। ਦੂਜੀ ਗੱਲ, ਮੈਨੂੰ ਬੜੀ ਖੁਸ਼ੀ ਆ ਤੇ ਮੈਂ ਵਧਾਈ ਦਿੰਦਾ ਤੇ ਜੀ ਆਇਆਂ ਆਖਦਾ ਉਸ ਵੱਡੇ ਵੱਡੇ ਕਮੈਂਟੇਟਰਾਂ ਨੂੰ ਜਿਹੜੇ ਅੱਜ ਇਸ ਟੂਰਨਾਮੈਂਟ ਤੇ ਆਏ ਆ। ਇਹਨਾਂ ਕਮੈਂਟੇਟਰਾਂ ਦੇ ਵਿੱਚ ਬਹੁਤਿਆਂ ਨੂੰ ਇਹ ਭੁਲੇਖਾ ਕਿ ਪੰਜਾਬ ਕਬੱਡੀ ਫੈਡਰੇਸ਼ਨ ਕੋਲ ਵਧੀਆ ਟੀਮਾਂ ਹੈ ਨਹੀਂ, ਵਧੀਆ ਪਲੇਅਰ ਹੈ ਨਹੀਂ। ਤੇ ਕਮੈਂਟੇਟਰੋ, ਤੁਸੀਂ ਅੱਜ ਦੱਸ ਕੇ ਜਾਇਓ ਕਿ ਕੀ ਪੰਜਾਬ ਕਬੱਡੀ ਫੈਡਰੇਸ਼ਨ ਕੋਲ ਕੋਈ ਮਟੀਰੀਅਲ ਹੈਗਾ? ਵੈਸੇ ਤਾਂ ਬਹੁਤ ਬੋਲ ਰਹੇ ਆ ਪੰਜਾਬ ਕਬੱਡੀ ਫੈਡਰੇਸ਼ਨ ਦੇ ਹੱਕ 'ਚ, ਪਰ ਅਸੀਂ ਨਵਿਆਂ ਪਲੇਅਰਾਂ ਨੂੰ, ਨਵੀਂ ਯੂਥ ਨੂੰ, ਜਿਨ੍ਹਾਂ ਨੂੰ ਨਹੀਂ ਮੌਕਾ ਮਿਲਦਾ, ਉਹਨਾਂ ਦੀ ਖਾਤਰ ਗਰਾਊਂਡਾਂ 'ਚ ਆਏ ਆ। ਅੱਜ ਛੇ ਸੱਤ ਪਲੇਅਰ ਅਸੀਂ ਟੌਪ ਦੇ ਮੋੜੇ ਆ, ਉਹ ਟੀਮਾਂ 'ਚ ਪਾ ਸਕਦੇ ਸੀ, ਸਾਡੀਆਂ ਟੀਮਾਂ 'ਚ ਖੇਡਣਾ ਚਾਹੁੰਦੇ ਸੀ, ਪਰ ਅਸੀਂ ਜੋ ਮਕਸਦ ਲੈ ਕੇ ਤੁਰੇ ਆ ਉਹ ਆ ਕਿ ਨਵਿਆਂ ਪਲੇਅਰਾਂ ਨੂੰ ਮੌਕਾ ਦਿੱਤਾ ਜਾਵੇ। ਤੇ ਇਹ ਕਮੈਂਟੇਟਰ ਹੀ ਆ ਜਿਨ੍ਹਾਂ ਦੇ ਰਾਹੀਂ ਪੰਜਾਬ ਕਬੱਡੀ ਫੈਡਰੇਸ਼ਨ ਨੇ ਦੁਬਾਰਾ ਕਰਨਾ ਹੈ, ਕਿਉਂਕਿ ਜੇ ਕਹਿਣਗੇ ਵੀ ਹਾਂ ਭਾਈ ਪੰਜਾਬ ਕਬੱਡੀ ਫੈਡਰੇਸ਼ਨ ਕੋਲ ਹੈਗਾ ਮਟੀਰੀਅਲ, ਮੇਰੇ ਸਾਹਮਣੇ ਮੇਰਾ ਹੀ ਸ਼ਾਗਿਰਦ ਜੀਤਾ ਕੋਟ ਕਰੋੜ ਖੜਾ, ਇਹਦੇ ਤੇ ਵੀ ਐਲੀਗੇਸ਼ਨ ਲਾਇਆ ਸੀ, ਇਹਦੇ ਪਿੰਡ ਟੂਰਨਾਮੈਂਟ ਕਰਾਉਣਾ ਹੀ, ਕਹਿੰਦਾ ਪੰਜਾਬ ਵਾਲਿਆਂ ਕੋਲੇ ਕੀ ਆ, ਛੱਡੋ ਪਰੇ। ਇਹਦੇ ਪਿੰਡ ਦਾ ਮੈਚ ਕਰਾਇਆ, ਡੇਢ ਡੇਢ ਲੱਖ ਰੁਪਈਆ ਦਿੱਤਾ, ਇੱਕ ਮੈਚ ਤੋਂ ਬਿਨਾਂ ਕੱਲ੍ਹ ਦੱਸ ਦੇਵੇ ਕੋਟ ਇਹਦੇ ਕੋਟ ਕੋਟ ਕਰੋੜ ਦੇ ਵਿੱਚ ਇੱਕ ਮੈਚ ਤੋਂ ਬਿਨਾਂ ਜੇ ਕੋਈ ਮੈਚ ਹੋਇਆ ਤੇ ਇਹ ਅਖੀਰੀ ਗਰਾਊਂਡ ਛੱਡ ਕੇ ਘਰੇ ਚਲਾ ਗਿਆ। ਤੇ ਅੱਜ ਇੱਥੇ ਡਿਸਪਲਿਨ ਦੇਖ ਲਓ। ਤੇ ਮੈਂ ਇੱਕੋ ਗੱਲ ਕਹਿਣਾ ਕਿ ਜਿਹੜੇ ਪਿੰਡਾਂ ਦੇ ਵਿੱਚ ਟੀਮਾਂ ਲੈ ਕੇ ਆਉਂਦੇ ਕੋਚ, ਉਹ ਵੀਹ ਵੀਹ ਤੀਹ ਤੀਹ ਪੰਜਾਹ ਪੰਜਾਹ ਹਜ਼ਾਰ ਤਾਂ ਲੈਂਦੇ ਆ, ਤੇ ਜਦੋਂ ਰੌਲਾ ਪੈ ਜਾਂਦਾ ਕੋਚ ਕਿੱਥੇ ਹੁੰਦੇ ਆ? ਉਹ ਫੈਸਲਾ ਕਿਉਂ ਨਹੀਂ ਕਰਦੇ? ਅੱਜ ਪੰਜਾਬ ਕਬੱਡੀ ਫੈਡਰੇਸ਼ਨ ਅਖੀਰ ਤੱਕ ਖੜੀ ਆ। ਗਰਾਊਂਡ 'ਚ ਕੋਈ ਰੌਲਾ ਪਊਗਾ, ਅਸੀਂ ਟੂਰਨਾਮੈਂਟ ਕਮੇਟੀ ਤੇ ਜਾਂ ਰੈਫਰੀਆਂ ਤੇ ਜਾਂ ਕਮੈਂਟੇਟਰਾਂ ਤੇ ਨਹੀਂ ਸਿੱਟਾਂਗੇ, ਪੰਜਾਬ ਕਬੱਡੀ ਫੈਡਰੇਸ਼ਨ ਉਹਦਾ ਫੈਸਲਾ ਕਰੂਗੀ। ਤੇ ਡਿਸਪਲਿਨ ਦੇਖ ਲਓ, ਚੀਕਾਂ ਮਾਰਨੀਆਂ ਆਉਂਦੀਆਂ, ਮੈਨੂੰ ਪਤਾ ਹੈ, ਇੱਕ ਚੀਕਾਂ ਮਾਰਨੀਆਂ ਆਉਂਦੀਆਂ, ਇਹਨਾਂ ਚੀਕਾਂ ਨੇ ਹੀ ਕੰਮ ਖਰਾਬ ਕੀਤਾ। ਇਹ ਚੀਕਾਂ ਹੀ ਜਿਹੜੀਆਂ ਕਬੱਡੀ ਦੇ ਵਿੱਚ ਕਿੰਨੀ ਬਰਬਾਦੀ ਲਿਆ ਰਹੀਆਂ, ਸੋਚੋ ਮਾੜਾ ਮੋਟਾ ਤੁਸੀਂ। ਮੈਨੂੰ ਵੀ ਪਤਾ ਵੀ ਮੈਚ ਨਹੀਂ ਰੋਕਣਾ ਚਾਹੀਦਾ, ਪਰ ਕਹਿਣਾ ਜ਼ਰੂਰੀ ਆ, ਥੋੜਾ ਜਿਹਾ ਧਿਆਨ ਦਿਓ ਇਸ ਪਾਸੇ। ਜੇ ਤੁਸੀਂ ਸਹੀ ਸੋਚੋਗੇ ਤਾਂ ਹੀ ਕਬੱਡੀ ਲਾਈਨ ਤੇ ਆਉਣੀ ਆ, ਨਹੀਂ ਕਬੱਡੀ ਲਾਈਨ ਤੇ ਨਹੀਂ ਆ ਸਕਦੀ, ਕਿਉਂਕਿ ਦਰਸ਼ਕਾਂ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਆ। ਜਿੰਨਾ ਚਿਰ ਦਰਸ਼ਕ ਨਹੀਂ ਨਾ ਇਹਨਾਂ ਗੱਲਾਂ ਨੂੰ ਮਹਿਸੂਸ ਕਰਦੇ, ਤੇ ਆਹ ਹੁੱਲਾ ਗੱਲਾ, ਮੈਂ ਕਮੈਂਟੇਟਰਾਂ ਨੂੰ ਵੀ ਕਿਹਾ ਵੀ ਹੱਲਾ ਗੱਲਾ ਨਾ ਕਰੋ, ਤੇ ਦਰਸ਼ਕਾਂ ਨੂੰ ਕਹਿਣਾ ਵੀ ਕਬੱਡੀ 'ਚ ਲਲਕਾਰੇ ਨਾ ਮਾਰੋ, ਹੱਲਾ ਗੁੱਲਾ ਨਾ ਕਰੋ, ਨਿਮਰਤਾ ਲਿਆਓ, ਨਿਮਰਤਾ ਦੇ ਨਾਲ ਕਬੱਡੀ ਦੇਖੋ, ਭਲਵਾਨੀ ਦੇਖੋ, ਮੈਚ ਦੇਖੋ। ਇਸ ਕਰਕੇ ਮੈਂ ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਤੇ ਰੁਪਿੰਦਰ ਦਾ ਸਭ ਤੋਂ ਵੱਧ ਧੰਨਵਾਦ ਕਰਦਾ, ਕਿਉਂਕਿ ਅੱਜ ਕੱਲ ਰੁਪਿੰਦਰ ਦੀ ਚੱਲਦੀ ਆ, ਤੇ ਰੁਪਿੰਦਰ ਆਪਦੇ ਮੂੰਹੋਂ ਦੱਸੇ ਕਿ ਪੰਜਾਬ ਕਬੱਡੀ ਫੈਡਰੇਸ਼ਨ ਵਾਲਿਆਂ ਕੋਲ ਕੁਝ ਹੈਗਾ ਕਿ ਨਹੀਂ। ਧੰਨਵਾਦ।
ਇਸੇ ਤਰ੍ਹਾਂ ਕਬੱਡੀ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।